ਨੂੰ ਕਹਿੰਦੇ ਵੀ ਸਾਡਾ ਇਹ ਵੀ ਬੰਨਿਆ ਜਾਵੇ ਤੇ ਕਿਸੇ ਨੇ ਨਹੀਂ।
ਇੱਥੋਂ ਦਿਖਾਓ ਪਾਣੀ ਕਿੱਥੇ ਕੁ ਤੁਹਾਡੀਆਂ ਫਸਲਾਂ ਦੇ ਵਿੱਚ।
ਆਹ ਦੇਖੋ, ਇੱਥੇ ਤੱਕ ਆ ਗਿਆ ਸਾਡੇ, ਉਹ ਥੱਲੇ ਸਾਡੇ ਵਾਲੀ ਫਸਲ ਆਈ ਸਾਰੀ ਥੱਲੇ, ਉਹ ਡੁੱਬੀ ਪਈ।
ਤਸਵੀਰਾਂ ਹਰਚੰਦਪੁਰਾ ਟਾਊਨ ਦੀਆਂ ਨੇ, ਜਿੱਥੇ ਕਿ ਘੱਗਰ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ ਹੈ ਔਰ ਇਸੇ ਪਾਣੀ ਦੇ ਚੱਲਦਿਆਂ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਸਹਿਮ ਵੀ ਪਾਇਆ ਜਾ ਰਿਹਾ ਹੈ, ਕਿਉਂਕਿ ਪਿਛਲੇ ਲਗਭਗ ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਔਰ ਆਪਾਂ ਖੜ੍ਹੇ ਹਾਂ ਇਸ ਵੇਲੇ ਸਮਾਣਾ ਤੋਂ ਜਦੋਂ ਬਾਦਸ਼ਾਹਪੁਰ ਵਾਲੀ ਸਾਈਡ ਜਾਂਦੇ ਹਾਂ ਤਾਂ ਬਾਦਸ਼ਾਹਪੁਰ ਤੋਂ ਇੱਕ ਕਾਰ ਸੇਵਾ ਵਾਲੇ ਬਾਬਿਆਂ ਨੇ ਪੁਲ ਵੀ ਬਣਾਇਆ ਹੋਇਆ। ਉਸੇ ਪੁਲ ਦੇ ਕੋਲ ਹੀ ਆਪਾਂ ਖੜ੍ਹੇ ਹਾਂ, ਜਿੱਥੇ ਕਿ ਤੁਸੀਂ ਤਸਵੀਰਾਂ ਦੇ ਵਿੱਚ ਕਾਫੀ ਜ਼ਿਆਦਾ ਸੀਮਟ ਵਾਲੇ ਤੋੜੇ ਔਰ ਮਿੱਟੀ ਦੇ ਢੇਰ ਦੇਖ ਰਹੇ ਹੋ। ਇਹ ਉਹੀ ਪੁਲ ਹੈ ਜਿਹੜਾ ਕਿ ਕਾਰ ਸੇਵਾ ਵਾਲੇ ਬਾਬਾ ਜੀ ਨੇ ਬਣਾਇਆ ਹੋਇਆ ਔਰ ਪੁਲ ਨੂੰ ਟੱਚ ਕਰਦਾ ਪਾਣੀ ਤੁਸੀਂ ਦੇਖ ਰਹੇ ਹੋ। ਔਰ ਨਾਲ ਹੀ ਤਸਵੀਰਾਂ ਦੇ ਵਿੱਚ ਹਰਚੰਦਪੁਰਾ ਟਾਊਨ ਦੇ ਉੱਪਰ ਜਿਹੜਾ ਪੁਲ ਬਣਿਆ ਹੋਇਆ, ਪੁਲ ਦੇ ਵਿੱਚ ਪਈ ਹੋਈ ਦਰਾੜ ਇਹ ਦੱਸਣ ਦੇ ਵਿੱਚ ਕਾਫੀ ਹੈ ਕਿ ਬਹੁਤ ਜ਼ਿਆਦਾ ਵੱਡਾ ਖਤਰਾ ਬਣਿਆ ਹੋਇਆ ਹੈ। ਸੋ ਆਪਾਂ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੁਝ ਇੱਥੇ ਖੜ੍ਹੇ ਨੇ ਕਿਸਾਨ ਵੀਰ ਸਾਡੇ, ਜਿਨ੍ਹਾਂ ਦੀਆਂ ਪੈਲੀਆਂ ਤਕਰੀਬਨ ਫਸਲਾਂ ਡੁੱਬ ਚੁੱਕੀਆਂ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਜਿਹੜੇ ਵੀਰ ਹਣੀ ਦੱਸ ਰਹੇ ਨੇ ਕਿ ਇਸ ਸਾਈਡ ਬਹੁਤ ਜ਼ਿਆਦਾ ਪਾਣੀ ਕੱਲ੍ਹ ਦਾ ਆਇਆ ਹੋਇਆ ਹੈ, ਆਪਾਂ ਉਸ ਲੋਕੇਸ਼ਨ 'ਤੇ ਵੀ ਸਾਰੀ ਗੱਲਬਾਤ ਕਰਾਂਗੇ। ਸੋ ਤੁਸੀਂ ਜਰੂਰ ਜੁੜੇ ਰਹੋ Ik Tara Bole ਪੰਜਾਬੀ ਚੈਨਲ ਦੇ ਨਾਲ। ਦੋਸਤੋ, ਤਸਵੀਰਾਂ ਦੇ ਵਿੱਚ ਤੁਸੀਂ ਪਾਣੀ ਦੀ ਰੋਕ ਜਿਹੜੀ ਆ, ਪੁਲ ਨੂੰ ਡਾਫ ਕਹਿੰਦੇ ਨੇ ਇਹਨੂੰ, ਪਾਣੀ ਦੀ ਡਾਫ ਲੱਗੀ ਹੋਈ ਪੁਲ ਦੇ ਨਾਲ, ਦੇਖੋ ਬਿਲਕੁਲ ਟੱਚ ਹੋਇਆ ਪਾਣੀ। ਇਹ ਕੀ ਕਾਰਨ ਹਨ? ਕਿਉਂਕਿ ਸਫਾਈ ਨਹੀਂ ਹੁੰਦੀ ਪ੍ਰੋਪਰ। ਜੇ 6 ਮਹੀਨੇ, 3 ਮਹੀਨੇ, 2 ਮਹੀਨੇ ਪਹਿਲਾਂ ਸਫਾਈ ਹੋ ਜੇ ਤਾਂ ਜਿਹੜੀ ਡਾਫ ਹੈ ਇਹ ਲੱਗਣੋਂ ਹਟ ਜੇ ਔਰ ਪਾਣੀ ਜਿਹੜਾ ਆਪਣੀ ਪ੍ਰੋਪਰ ਜਗ੍ਹਾ ਤੇ ਜਾਣਾ, ਜਿਹੜਾ ਪੈਲੀਆਂ ਦੇ ਵਿੱਚ ਬਾਹਰ ਨਿਕਲਦਾ ਪਾਣੀ, ਉਹ ਨਾ ਨਿਕਲੇ। ਕੀ ਸਰਕਾਰ ਤੋਂ ਤੁਸੀਂ ਮੰਗ ਵੀ ਕੀ ਕਰਦੇ ਹੋ?
ਮੰਗ ਕਰਦੇ ਸਾਡੇ ਆ ਇੱਕ ਤਾਂ ਸੈਂਪਲ ਇੱਥੇ ਬੰਨਿਆ ਜਾਵੇ, ਬੰਦ ਕਰਨ ਵਾਲਾ ਸਾਡਾ ਜੁਗਾੜ ਜੀ। ਇਹ ਘੱਗਰ ਦਾ, ਇਹ ਸਾਡੀ ਖਾਂਟ ਮਾਰ ਰਹੀ ਹੈ, ਹਜੇ ਘੱਗਰ ਦਾ ਪਾਣੀ ਉੱਦਾਂ ਜਾਣਾ ਨਹੀਂ ਸੀ ਇਹ। ਤੇ
ਕਿਤੇ ਨਾ ਕਿਤੇ ਪਾਣੀ ਥੋੜਾ ਐਡਵਾਂਸ ਆ ਗਿਆ ਜੀ ਤੁਹਾਡੇ ਹਿਸਾਬ ਨਾਲ?
ਹਾਂ, ਐਡਵਾਂਸ ਆਈ ਪਾਣੀ ਸਾਡੇ ਤਾਂ ਹੁਣ ਏਰੀਆ ਡੁੱਬ ਗਿਆ ਜੀ, ਵਾਹਵਾ ਏਰੀਆ ਖਤਮ ਕਰਤਾ।
ਓਕੇ ਓਕੇ ਦੋਸਤੋ, ਮੇਰੇ ਪਿੱਛੇ ਤੁਸੀਂ ਹਰਚੰਦਪੁਰਾ ਟਾਊਨ ਦੇ ਵਸਨੀਕ ਔਰ ਨੌਜਵਾਨਾਂ ਨੂੰ ਦੇਖ ਰਹੇ ਹੋ। ਜਦੋਂ ਜਦੋਂ ਵੀ ਹੜ੍ਹ ਆਏ ਤਾਂ ਇਹ ਜਿਹੜੇ 200, 250, 300, 400 ਕਿੱਲਾ ਹੈ, ਜਿੱਥੇ ਕਿ ਘੱਗਰ ਦੇ ਪਾਣੀ ਨਿਕਲਣ ਤੋਂ ਪਹਿਲਾਂ ਹੀ ਜਿਹੜੇ ਆ ਫਸਲਾਂ ਇਹ ਡੁੱਬ ਜਾਂਦੀਆਂ ਨੇ। ਆਪਾਂ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰਦਾਰ ਸਾਹਿਬ ਖੜੇ ਨੇ, ਕੁਝ ਨੌਜਵਾਨ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਇਹਨਾਂ ਨੂੰ ਅਜਿਹੀ ਲੋੜ ਹੈ ਸਰਕਾਰ ਕੋਲੋਂ, ਕੀ ਇਹਨਾਂ ਦੀ ਮੰਗ ਹੈ, ਕੀ ਉਹ ਹੀਲੇ ਵਸੀਲੇ ਨੇ ਜਿਨ੍ਹਾਂ ਨਾਲ ਇਹਨਾਂ ਦੀਆਂ ਫਸਲਾਂ ਹੜ੍ਹ ਤੋਂ ਬਚ ਸਕਦੀਆਂ ਨੇ ਔਰ ਇਹਨਾਂ ਤੋਂ ਕੋਈ ਸਵਾਲ ਵੀ ਕਰਾਂਗੇ। ਸੋ ਆਓ ਆਪਾਂ ਸਿੱਧਾ ਚੱਲਦੇ ਹਾਂ। ਕੁਝ ਜਿਹੜੇ ਇੱਥੇ ਵਸਿੰਦੇ ਨੇ, ਲੋਕਲ ਇੱਥੇ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦੀਆਂ ਫਸਲਾਂ ਤਕਰੀਬਨ ਡੁੱਬੀਆਂ ਹੋਈਆਂ ਨੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਅਮਨਪ੍ਰੀਤ ਸਿੰਘ ਹੈ ਜੀ।
ਹੜ੍ਹ ਆਉਣ ਤੋਂ ਪਹਿਲਾਂ ਕੋਈ 6 ਮਹੀਨੇ ਸਾਲ ਪਹਿਲਾਂ ਨਹੀਂ ਇਹਦਾ ਕੋਈ ਹੱਲ ਹੋ ਸਕਦਾ ਜੀ?
ਹੋ ਸਕਦਾ।
ਮੇਰੀ ਨਜ਼ਰ 'ਚ ਤਾਂ ਸਰਦਾਰ ਜੀ ਇਹ ਇੱਕ ਘਪਲਾ ਜੀ ਬਹੁਤ ਵੱਡਾ, ਹਰ ਸਾਲ ਡਰੇਨ, ਘੱਗਰ, ਆਪਣੀ ਨਹਿਰਾਂ ਦੇ ਸਫਾਈ ਦੇ ਨਾਮ ਤੇ ਜਿਹੜਾ ਹੋ ਰਿਹਾ ਜੀ, ਬਹੁਤ ਵੱਡਾ ਘਪਲਾ ਜੀ ਇਹ।
ਹੁੰਦਾ ਤਾਂ ਨਹੀਂ, ਸਫਾਈ ਹੁੰਦੀ ਤਾਂ ਨਹੀਂ?
ਹੁੰਦੀ ਨਹੀਂ ਜੀ,
ਕਦੇ ਪਿਛਲੇ ਜਦੋਂ 23 ਵਾਲਾ ਫਲੱਡ ਆਇਆ ਨਾ, ਉਸ ਤੋਂ ਬਾਅਦ ਇੱਕ ਵਾਰੀ ਇੱਕ ਦਰ ਖੋਲਿਆ ਜੀ ਘੱਗਰ ਦਾ ਪੁਲ ਦੇ ਥੱਲਿਓਂ, ਪਰ ਉਹ ਇੱਕ ਵਾਰੀ ਖੋਲ ਕੇ ਦੁਬਾਰਾ ਫੇਰ ਉਹੀ ਹਾਲ ਹੈ ਜੀ।
ਕੁਛ ਨਹੀਂ।
ਹੁਣ ਫੇਰ ਕੋਈ ਦੁਬਾਰਾ ਕਿਸੇ ਨੇ ਸਾਰ ਨਹੀਂ ਲਈ ਜੀ ਆ ਕੇ।
ਦੇਖਿਆ ਨਹੀਂ।
ਕੀ ਕਹਿਣਾ ਚਾਹੋਗੇ ਤੁਹਾਡੇ ਜਿਹੜੇ MLA ਸਾਹਿਬ ਨੇ ਜਾਂ ਜਿਹੜੀ ਮੌਜੂਦਾ ਸਰਕਾਰ ਹੁਣ ਆਮ ਆਦਮੀ ਪਾਰਟੀ ਦੀ ਚੱਲ ਰਹੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਉਹਨਾਂ ਨੇ MLA ਸਾਹਿਬ ਨੇ, ਬਾਜੀਗਰ ਸਾਹਿਬ ਨੇ ਇੱਥੋਂ ਮੌਕਾ ਦੇਖਿਆ ਵੀ ਹੋਇਆ ਜੀ ਆ ਖਾਂਟ ਦਾ, ਤੇ ਜੇ ਉਹ ਉਹਨਾਂ ਦੀ ਨਿਗਾਹ ਸਵੱਲੀ ਹੋਵੇ ਤਾਂ ਇਸ ਦਾ ਕੋਈ ਹੱਲ ਕਰ ਦੇਣ, ਕੋਈ ਗ੍ਰਾਂਟ ਦੇਣ।
ਚਲੋ ਆਇਆ ਹੋਇਆ ਜੀ। ਗੱਲ ਵੀ ਕੋਈ ਖਾਸ ਵੱਡੀ ਨਹੀਂ ਜੇ ਕਿ ਜ਼ਿਆਦਾ ਮਹਿੰਗਾ ਕੰਮ ਕਹੀਏ,
ਪਿੰਡ ਵਾਲੇ ਸਾਡੇ ਆਲੇ ਦੁਆਲੇ ਸਭ ਲੋਕ ਤਿਆਰ ਨੇ, ਬਸ ਨਾਲ ਉਹਨਾਂ ਦਾ ਸਾਥ, ਸਰਕਾਰ ਦਾ ਸਾਥ
ਕਿਤੇ ਨਾ
ਸਹਿਯੋਗ ਚਾਹੁੰਦੇ ਆ।
ਚਾਹੀਦਾ, ਸਹਿਯੋਗ ਦਾ।
ਕਿਤੇ ਤੁਹਾਡੇ ਹਿਸਾਬ ਨਾਲ ਵੀਰ ਜੀ ਹੱਲ ਹੋ ਸਕਦਾ?
ਹੱਲ ਹੋ ਸਕਦਾ, ਕਿਹੜੀ ਚੀਜ਼ ਦਾ ਹੱਲ ਨਹੀਂ ਹੁੰਦਾ ਜੀ।
ਕੁਛ ਵੀ ਜੇ ਕਹੀਏ ਜ਼ਿਆਦਾ ਵੱਡਾ ਵੀ ਨਹੀਂ ਹੈਗਾ ਜੀ ਜੇ ਕਹੀਏ।
ਕਿੰਨੇ ਕੁ ਕਿੱਲਿਆਂ ਦੇ ਵਿੱਚ ਜਿਹੜੀ ਇਹ ਹਰ ਸਾਲ ਤਕਰੀਬਨ ਜਦੋਂ ਹੜ੍ਹ ਆਉਂਦੇ ਆ, ਹੜ੍ਹਾਂ ਦੌਰਾਨ ਤਬਾਹੀ ਮੱਚਦੀ, ਕਿੰਨੇ ਕੁ ਕਿੱਲਿਆਂ ਦੇ ਵਿੱਚ?
ਆਹ ਤੁਸੀਂ ਦੇਖ ਲਓ ਜੀ, ਇੱਥੋਂ ਆ ਘੱਗਰ ਤੋਂ ਲੈ ਕੇ ਉਹ ਬੰਨ ਦੇ ਵਿੱਚ ਏਰੀਆ, ਇਹ ਤਾਂ ਹਰ ਸਾਲ ਡੁੱਬ ਹੀ ਜਾਂਦਾ ਜੀ, 6-700
ਆਹ ਤਾਂ
ਹੁਣ
ਕਿੱਲਾ।
6-700 ਕਿੱਲੇ ਜਿਹੜੇ ਡੁੱਬਦੇ,
ਹਲੇ ਘੱਗਰ ਤੋਂ ਪਾਣੀ ਬਾਹਰ ਨਹੀਂ ਨਿਕਲਿਆ ਤਾਂ
ਹਾਂਜੀ
ਇਹ ਪਹਿਲਾਂ ਡੁੱਬ ਗਏ,
ਪਹਿਲਾਂ ਹੀ ਪਾਣੀ ਦੇ ਵਿੱਚ ਡੁੱਬ ਗਿਆ ਨਾ ਜੀ
ਹਾਂਜੀ
ਪਹਿਲਾਂ ਡੁੱਬ ਗਏ।
ਫਸਲਾਂ। ਇਹ ਕਿੰਨੇ ਕੁ ਕਿੱਲੇ ਆ ਇਦਾਂ ਦੇ?
ਹਾਂ, ਇਹ ਪਹਿਲਾਂ ਹੀ ਡੁੱਬ ਜਾਂਦਾ ਜੀ। ਇਹ ਘੱਟੋ ਘੱਟ 200-250 ਕਿੱਲਾ ਏਕੜ ਹੈਗਾ ਜਿਹੜਾ ਇਦਾਂ ਹੀ ਡੁੱਬ ਜਾਂਦਾ ਜੀ ਹਰ ਸਾਲ। ਅੱਧਾ ਘੱਗਰ ਹੁੰਦਾ, ਇਹ ਪਹਿਲਾਂ ਹੀ ਡੁੱਬ ਜਾਂਦਾ ਜੀ।
ਔਰ ਲੱਗਦੀ ਕੋਈ ਉਮੀਦ ਸਰਕਾਰ ਤੋਂ ਤੁਹਾਨੂੰ?
ਦੇਖੋ ਜੀ, ਉਮੀਦ ਤਾਂ ਹੁਣ ਕੀ ਕਹਿ ਸਕਦੇ ਆ, ਤਾਂ ਉਮੀਦ ਤੇ ਹੀ
ਉਮੀਦਾਂ ਤਾਂ ਅਸੀਂ ਆਏ ਸਾਲ ਰੱਖ ਕੇ ਬੈਠੇ ਆ ਜੀ, ਉਮੀਦ ਤਾਂ ਕੀ ਹੈ ਜੀ।
ਆਈ ਵਾਰੀ ਅਸੀਂ ਇਹ ਕਰਦੇ ਹਾਂ ਜੀ, ਆਈ ਵਾਰੀ ਅਸੀਂ ਆਸ ਰੱਖਦੇ ਵੀ ਸਾਡੀ ਇਹ ਬੰਨੀ ਜਾਵੇ, ਹਨਾ ਜੀ।
ਦੁਨੀਆ, ਆਸ ਤੇ ਹੀ ਦੁਨੀਆ ਕਾਇਮ ਹੈ ਜੀ। ਹਾਂਜੀ,
ਔਰ ਹਰ ਵਾਰੀ ਤੁਹਾਡਾ ਵੱਡਾ ਨੁਕਸਾਨ ਹੋ।
ਹਰ ਵਾਰੀ ਸਾਡਾ ਹੁੰਦਾ ਜੀ, ਹੋ ਗਿਆ ਜੀ, ਹੋ ਚੁੱਕਿਆ ਜੀ, ਅੱਧਾ ਤਾਂ ਹੋ ਹੀ ਗਿਆ ਜੀ।
ਹਰ ਵਾਰੀ ਨੁਕਸਾਨ ਹੈ।
ਸਮਝੋ ਜਿਹੜਾ ਗੋਭ ਚ ਜੀਰੀ ਆ ਜਿਹੜੀ, ਹੁਣ ਪਾਣੀ ਪੈ ਗਿਆ, ਉਹ ਖਤਮ ਹੋ ਗਈ,
ਹੁਣ ਆਹ ਜੀਰੀਆਂ ਅੱਧ ਤੋਂ ਨਿਸਰਨ ਦਈਆਂ, ਜਿਹੜੇ ਨੂੰ ਗੋਭ ਨੂੰ ਪਾਣੀ ਲੱਗ ਗਿਆ ਜੀ, ਉਹ ਇੱਕ ਤਰ੍ਹਾਂ ਖਤਮ ਹੀ ਹੈ ਜੀ, ਖਰਾਬ ਹੀ ਆ।
ਉਹ ਖਤਮ ਆ ਜੀ।
ਉੱਪਰੋਂ ਹਰੀਆਂ ਦਿਖਦੀਆਂ ਦੇ ਵਿੱਚੋਂ ਦੇਖੋ ਜੀ ਇਹ ਪਾਣੀ ਹਰੇ।
ਪਾਣੀ ਸਾਰੇ ਫਿਰ ਗਿਆ ਜੀ ਇੱਥੇ, ਸਾਡੇ ਥੱਲੇ ਥੱਲੇ ਤਾਂ ਲੰਘ ਗਿਆ ਜੀ।
ਓਕੇ। ਗੁਰੂ ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਕਿੰਨੇ ਕੁ ਸਾਲਾਂ ਤੋਂ ਇਹਦਾ ਤੁਸੀਂ ਸੰਤਾਪ ਭੋਗ ਰਹੇ ਹੋ?
ਇਹ ਤਾਂ ਜੀ ਦੇਖੋ ਹੁਣ ਮੇਰੀ ਉਮਰ ਕਿੰਨੀ ਆ, ਸਾਨੂੰ ਤਾਂ ਸਾਰੀ ਉਮਰ ਹੀ ਹੋ ਗਈ ਹੈ ਜੀ ਸਾਡੇ ਹੁੰਦੇ ਨੂੰ।
ਇਹ ਕੰਮ ਸਾਡੇ ਹੁੰਦੇ ਨੇ,
ਕਿਸੇ ਟਾਈਮ ਇੱਕੋ ਹੀ ਸਾਲ ਲੰਘਦਾ ਵਾ ਕਿ ਸਾਡੀ ਫਸਲ ਥੋੜੀ ਕੁਝ ਬਚ ਜਾਂਦੀ ਆ।
ਜੇ 23 ਦੀ ਗੱਲ ਕਰੀਏ, 23 ਚ ਵੀ ਹੜ੍ਹ ਆਏ ਸੀ,
23 ਦੇ ਵਿੱਚ ਵੀ ਹੜ੍ਹ ਆਏ ਸੀ ਜੀ, ਇਸ ਤਰ੍ਹਾਂ ਹੀ ਪਾਣੀ 23 ਦੇ ਵਿੱਚ ਵੀ ਇਸ ਤਰ੍ਹਾਂ ਹੀ ਹੋਇਆ, 88 ਦੇ ਵਿੱਚ ਵੀ,
1997 ਚ, 88 ਚ ਵੀ ਹੈ ਨਾ ਜੀ।
ਹਰ ਸਾਲ ਮਰਦੇ ਆਂ ਜੀ
93 94 ਜੋ ਵੀ ਹੈ ਜੀ, ਪਿਛਲੇ ਆਏ ਸਾਲ ਹੀ ਇੱਥੇ ਹੜ੍ਹ ਆਉਂਦਾ ਰਿਹਾ, ਆਏ ਸਾਲ।
ਅਸੀਂ, ਹਰ ਸਾਲ ਮਰਦੇ ਆਂ ਜੀ।
ਇਸ ਵਾਰ ਤਾਂ ਬਹੁਤਾ ਸਮਾਂ ਵੀ ਨਹੀਂ ਕੋਈ ਲੰਘਿਆ ਨਾ ਜੀ।
ਹਾਂ, ਇੱਕ ਵਾਰੀ ਅਸੀਂ ਇਹ ਖਾਂਟ ਪਹਿਲੋਂ ਆਪਣੇ ਪੈਸੇ ਨਾਲ ਬੰਨ ਵੀ ਚੁੱਕੇ ਹਾਂ ਜੀ। ਇਹ ਖਾਂਟ ਆਪਣੇ ਪੈਸੇ ਨਾਲ ਬੰਨੀ, ਸਾਨੂੰ ਗਵਰਨਮੈਂਟ ਵੱਲੋਂ ਕੋਈ ਪੈਸਾ ਨਹੀਂ, ਕਿਸੇ ਪ੍ਰਸ਼ਾਸਨ ਵੱਲੋਂ ਕਿਸੇ ਮਤਲਬ ਦਾ ਨਹੀਂ ਕਿ ਸਾਨੂੰ ਕੋਈ ਮਦਦ ਨਹੀਂ ਸੀ ਮਿਲੀ।
ਅੱਛਾ ਜੀ, ਓਕੇ।
ਅਸੀਂ ਆਪਣੇ ਹੀ ਪੈਸੇ ਇਕੱਠੇ ਕਰਕੇ ਪਿੰਡਾਂ ਵਾਲਿਆਂ ਨੇ ਮਤਲਬ ਇਹ ਖਾਂਟ ਬੰਨ ਲਈ ਸੀਗੀ।
ਇਹ ਕਿਹੜਾ ਕਿਹੜਾ ਪਿੰਡ ਬਜ਼ੁਰਗੋ ਪੈਂਦਾ ਇੱਥੇ ਨੇੜੇ ਨੇੜੇ?
ਇੱਥੇ ਦੇਖੋ ਜੀ ਹਰਚੰਦਪੁਰਾ ਟਾਊਨ, ਹਰਚੰਦਪੁਰਾ ਇੱਕ, ਇੱਕ ਬਾਦਸ਼ਾਹਪੁਰ, ਰੌਜਾ, ਭਾਗੋ ਮਾਜਰੀ, ਪਿੱਛੇ ਸਾਡੇ ਤੋਂ ਅੱਗੇ ਮਤਲਬ ਖੇੜੀ, ਹਰਿਆਣੇ ਦੇ ਵਿੱਚ ਖੇੜੀ ਆ ਗਈ, ਇਸ ਤੋਂ ਅੱਗੇ ਸਤਰਾਣਾ, ਬਾਦਸ਼ਾਹਪੁਰ ਸਾਰਾ ਮਤਲਬ, ਤੇ ਪਿੱਛੇ ਮਰਦੇਰੀ, ਮਰੌਲੀ,
ਕਾਫੀ ਪਿੰਡ ਨੇ ਜਿਹੜੇ, ਹਨਾ ਜੀ?
ਕਾਫੀ ਪਿੰਡ ਆ ਜੀ। ਹਾਂ, ਕਾਫੀ ਪਿੰਡ ਆ ਜੀ।
ਕਾਫੀ ਪਿੰਡ ਆਣ ਕੇ ਫੋਟੋ ਖਿੱਚਣ ਵਾਸਤੇ ਆਉਂਦੇ ਆ ਜੀ ਇੱਥੇ ਆਣ ਕੇ ਮੂਵੀ ਬਣਾਉਂਦੇ ਆ, ਫੋਟੋ ਖਿੱਚ ਕੇ ਬਾਅਦ ਦੇ ਵਿੱਚ ਜਿੱਦਣ ਹੜ੍ਹ ਮੁੜ ਗਿਆ, ਪਾਣੀ ਮੁੜ ਗਿਆ, ਫਸਲਾਂ ਤਬਾਹ ਹੋ ਗਈਆਂ, ਮੁੜ ਕੇ ਕਿਸੇ ਨੇ ਨਹੀਂ ਆਉਣਾ।
ਪ੍ਰਸ਼ਾਸਨ ਆਉਂਦਾ ਜੀ, ਬਸ ਉਹ ਬੰਨ ਤੋਂ ਪੁਲ ਤੋਂ ਮੁੜ ਜਾਂਦੇ ਆ ਜੀ।
ਤੇ
ਲੱਗਦਾ ਜੇ ਪਹਿਲਾਂ ਗੌਰ ਹੋ ਜੇ ਤਾਂ ਕੁਛ।
ਹਾਂ, ਜੇ ਪਹਿਲਾਂ ਗੌਰ ਹੋ ਜਾਵੇ ਇਹਦੀ ਤੇ ਸਾਡੀ ਤਕਰੀਬਨ ਫਸਲ ਕਾਫੀ ਬਚ ਸਕਦੀ ਆ।
ਹਾਂ, ਬਸ
ਅਜੇ ਕੰਢਿਆਂ ਤੋਂ ਪਾਣੀ ਨਹੀਂ ਨਿਕਲਿਆ ਘੱਗਰ ਦਾ
ਜੀ,
ਹਜੇ ਸਾਡੀ ਮਾਰ ਨਹੀਂ।
ਪਾਣੀ ਅਜੇ ਸਾਡੇ, ਸਿਰਫ ਸਾਨੂੰ ਇਹ ਇੱਕ ਜਿਹੜੀ ਖਾਂਡ ਹੀ ਸਾਡੀ ਇਹ ਆ, ਇਹੀ ਪਾਣੀ ਇਹੀ ਸਾਡੀ ਮਤਲਬ ਫਸਲ ਤਬਾਹ ਕਰ ਜਾਂਦੀ ਆ।
ਜੀ, ਓਕੇ
ਜੇ ਵੱਜ ਜਾਵੇ ਤੇ ਸਾਡਾ ਬਹੁਤ ਫਾਇਦਾ ਹੋ ਸਕਦਾ, 500-700 ਕਿੱਲਾ ਬਚ ਸਕਦਾ ਜੀ, ਆਰਾਮ ਨਾਲ ਬਚ ਸਕਦਾ ਜੀ ਇਹ ਤਾਂ।
ਜੀ। ਰਮਿੰਦਰ ਭਾਜੀ, ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਜਿੱਦਾਂ ਸਥਿਤੀ ਹੁਣ ਬਣੀ ਹੋਈ ਹੈ, ਡਾਵਾਂ ਡੋਲ ਵੀ ਸਥਿਤੀ, ਔਰ ਤੁਹਾਡੀਆਂ ਪੈਲੀਆਂ ਹੁਣੇ ਡੁੱਬ ਗਈਆਂ?
ਹਾਂ, ਸਾਡੇ ਤਾਂ ਫਿਰ ਆਹ ਸੈਂਪਲ ਨੇ ਜੀ ਕਰਿਆ, ਜਿਹੜੀ ਖਾੜ ਜੇ ਵੱਜੀ ਜਾਂਦੀ ਇਹ ਪਾਣੀ ਸਾਡੇ ਜਾਣਾ ਨਹੀਂ ਸੀ ਜੀ ਹਜੇ।
ਜੀ।
ਇਹਨੇ ਸਾਡੇ ਇਹ ਸੈਂਪਲ ਨੇ ਸਾਡੇ ਕੰਮ ਕਰੇ ਜਾ ਕੇ ਏਰੀਆ ਸਾਰਾ ਸਮਝੋ ਜੀਰੀ ਸਾਡੀ ਲਾਗੇ ਨੀਵੇਂ ਨੀਵੇਂ ਥਾਂ 'ਚ ਮਾਰਤੀ ਹੈ, ਸਾਡੀ ਖਤਮ ਕਰਤੀ ਹੈ। ਬਸ ਆਹ ਸਾਡਾ ਸੈਂਪਲ ਹੀ ਜੀ, ਬਸ ਇੱਕ ਬੰਨਿਆ ਜਾਵੇ ਸਾਡਾ ਜੀ ਇਹ, ਫੇਰ ਬਹੁਤ ਫਰਕ ਆ ਜੀ। ਬੰਨ ਵੱਜਿਆ ਜਾਵੇ ਸਾਡਾ ਇੱਥੇ ਲਾਗੇ ਲਾਗੇ ਹਨਾ ਜੀ, ਫੇਰ ਨਹੀਂ ਸਾਡੀ ਇਹ ਜੀਰੀ ਡੁੱਬਦੀ ਹੈ ਵੀ।
ਫੇਰ ਕੋਈ ਹੱਲ ਹੋ ਸਕਦਾ ਸਰਕਾਰ ਤੋਂ?
ਜਦੋਂ ਅਸੀਂ ਮਿੱਟੀ ਇੱਥੇ ਚੱਕਣ ਲੱਗਦੇ ਹਾਂ ਤੇ ਸਾਨੂੰ ਡੱਕਣੇ ਸ਼ੁਰੂ ਹੋ ਜਾਂਦੇ। ਜੇ ਇੱਥੇ ਖੁੱਲ੍ਹ ਦੇਣ ਸਾਨੂੰ ਤੇ ਅਸੀਂ ਘੱਗਰ ਆਪ ਹੀ ਲੋਕ ਹੀ ਇੱਥੋਂ ਮਿੱਟੀ ਚੱਕ ਲੈਣ ਵੀ ਘੱਗਰ ਡੂੰਘਾ ਹੋ ਜੇ, ਵੀ ਪਾਣੀ ਥੱਲੇ ਦੀ ਲੰਘੀ ਜਾਵੇ ਜੀ।
ਜੀ,
ਸਾਨੂੰ ਇੱਥੇ ਸਾਨੂੰ ਮਿਲੇ ਕੋਈ ਗ੍ਰਾਂਟ ਮਿਲੇ, ਜਿਵੇਂ ਕਿ ਅਸੀਂ ਆਹ ਬੰਦ ਕਰਨ ਵਾਲਾ ਜੁਗਾੜ ਇੱਥੇ ਲਾਈਏ ਜੀ ਹਨਾ ਜੀ, ਵੀ ਪਾਣੀ ਇਹ ਰੋਕੇ ਹਨਾ ਜੀ।
ਇਹ ਹਲਕਾ ਸ਼ਤਰਾਣਾ ਚ ਜੀ,
ਸ਼ਤਰਾਣਾ ਜੀ,
ਇਹ ਸਥਾਨੇ 'ਚ ਜੀ।
ਮਤਲਬ ਕਿਤੇ ਨਾ ਕਿਤੇ ਹਲੇ ਮਤਲਬ ਨਹੀਂ ਸੀ ਡੁੱਬਣੀਆਂ ਫਸਲਾਂ ਜਿਵੇਂ ਐਡਵਾਂਸ ਹੈ ਨਾ ਜੀ।
ਹਾਂ ਜੀ, ਹਾਂ ਜੀ, ਇਹਦੇ ਕਰਕੇ ਇਹ ਪਹਿਲੀ ਡੁੱਬ ਰਹੀਆਂ ਜੀ, ਹਜੇ ਵੀ ਪਾਣੀ ਆਂਦਾ ਨਹੀਂ ਘੱਗਰ ਦਾ ਸਾਡੇ ਇਹ ਚੀਜ਼ ਨੇ।
ਇਹ ਪਹਿਲਾਂ ਹੀ ਡੁੱਬ ਰਹੀਆਂ ਜੀ ਇੱਥੋਂ
ਜਿਵੇਂ 4 ਦਿਨ ਪਹਿਲਾਂ ਪਾਣੀ ਆ ਗਿਆ ਜੀ ਇੱਧਰ।
ਇਹ ਅੱਜ ਲਾ ਲਓ ਵੀ 5 ਦਿਨ ਹੋ ਗਏ ਫਸਲ ਡੁੱਬੀਆਂ ਨੂੰ ਜੀ। ਇਹ 5 ਦਿਨ ਲਾ ਲਓ ਵੀ ਹੁਣ ਕੀ ਬਚਣਾ, ਗੋਭ ਚ ਜੀਰੀਆਂ ਜੀ, ਇਹ ਸਮਝੋ ਖਤਮ ਆ ਜੀ।
ਇਹ ਹਲਕਾ ਸ਼ਤਰਾਣਾ ਚ ਜੀ,
ਸ਼ਤਰਾਣਾ ਜੀ।
ਇਹ ਸਥਾਨੇ 'ਚ ਜੀ। ਹਾਂ
ਸਤਰਾਣੇ ਚ ਪੈਂਦਾ ਜੀ।
ਕੁਲਵੰਤ, ਮਤਲਬ ਐਮਐਲਏ ਕੁਲਵੰਤ ਸਿੰਘ ਨੇ ਤੁਹਾਡੇ
ਹਾਂ, ਉਹਦੇ ਉਹਨਾਂ ਦੇ ਵੀ ਕਰਿਆ ਹੈ ਜੀ, ਉਹਨਾਂ ਨੂੰ ਵੀ ਪਤਾ ਇਹ ਚੀਜ਼ ਦਾ ਜੀ,
ਉਹਨਾਂ ਨੂੰ ਪਤਾ ਸਾਰਾ, ਦੇਖਿਆ ਹੋਇਆ।
ਪਤਾ ਹੈ।
ਆਏ ਹੋਏ ਸੀ ਉਹ ਵੀ, ਉਹ ਮੁੜ ਕੇ ਇਹਨਾਂ ਨੇ ਦੇਖਿਆ ਹੀ ਨਹੀਂ ਆਣ ਕੇ ਸਾਡੇ ਵੀ ਹਾਲਾਤ ਇਹ ਹੈ ਨਾ।
ਓਕੇ।